ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆ ਪਿੰਡ ਰਾਊਕੇ ਕਲਾਂ। ਇੱਥੇ ਭਾਈ ਜਸਵਿੰਦਰ ਸਿੰਘ ਜੀ ਕਿਸਾਨ ਆ, ਜਿਨ੍ਹਾਂ ਨੇ ਪਿਛਲੀ ਵਾਰ ਵੀ ਫਗਵਾੜਾ ਗੁੱਡ ਗਰੋ ਕ੍ਰੌਪਿੰਗ ਸਿਸਟਮ ਦੇ ਨਾਲ ਇੱਕ ਕਿੱਲਾ ਕਣਕ ਦਾ ਲਾਇਆ ਸੀ, ਅੱਠ ਸੌ ਛੱਬੀ ਕਣਕ, ਤੇ ਇਸ ਵਾਰ ਉਹਨਾਂ ਨੇ ਦੋ ਕਿੱਲੇ ਲਾਏ ਆ, ਜਿਹਦੇ ਸਵਾ ਕਿਲੋ ਬੀਜ ਪੈਂਦਾ, ਆਪਾਂ ਕਹਿੰਦੇ ਹੁੰਨੇ ਆ ਸਵਾ ਡੇਢ ਕਿਲੋ ਦੇ ਵਿੱਚ ਵਿੱਚ, ਯਾਨੀ ਕਿ ਬੱਤੀ ਹਜ਼ਾਰ ਦਾਣਾ। ਤਾਂ ਉਹਨਾਂ ਨੇ ਜਿਹੜਾ ਹੈਗਾ ਬੀਜ ਆ, ਪਿਛਲੀ ਵਾਰ ਬੀਜੀ ਸੀ ਕਣਕ, ਉਹਦੇ ਕੀ ਨਤੀਜੇ ਰਹੇ ਸੀਗੇ? ਉਹਦਾ ਬੀਜ ਉਹਨਾਂ ਨੇ ਸਾਰਾ ਵਿਕ ਗਿਆ ਸੀਗਾ। ਇਸ ਵਾਰ ਦੋ ਕਿੱਲੇ ਲਾਏ ਆ, ਉਹਦੇ ਕੀ ਨਤੀਜੇ ਆ, ਹੁਣ ਕੀ ਹੈ ਸਾਰੀ ਕਣਕ, ਇਹਦਾ ਕੀ ਪ੍ਰੋਪਰ ਤਰੀਕਾ ਗਾ, ਉਹ ਸਾਰਾ ਆਪਾਂ ਜਸਵਿੰਦਰ ਸਿੰਘ ਜੀ ਦੇ ਨਾਲ ਗੱਲ ਕਰਦੇ ਆ। ਜਸਵਿੰਦਰ ਸਿੰਘ ਜੀ ਆਓ, ਤੇ ਜਿਹੜੀ ਹੈਗੀ ਆ ਕਿਸਾਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਆ। ਤੇ ਤੁਸੀਂ ਆਪਣਾ ਸਾਰਾ ਆਪਣਾ ਨਾਮ ਤੇ ਪਿੰਡ ਦੱਸਿਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਨਾਮ ਜਸਵਿੰਦਰ ਸਿੰਘ ਜੀ, ਪਿੰਡ ਰਾਊਕੇ, ਜ਼ਿਲ੍ਹਾ ਮੋਗਾ।
ਹਾਂਜੀ। ਹਾਂਜੀ। ਹਾਂਜੀ।
ਇਹ ਵੈਰਾਈਟੀ ਜਿਹੜੀ ਆਪਾਂ ਲਾਈ ਆ ਅੱਠ ਸੌ ਛੱਬੀ, ਇਹ ਪਿਛਲੀ ਵਾਰ ਵੀ ਲਾਈ ਸੀ ਆਪਾਂ, ਉਹਦਾ ਬਹੁਤ ਵਧੀਆ ਰਿਜ਼ਲਟ ਰਿਹਾ।
ਹਾਂਜੀ। ਹਾਂਜੀ। ਹੂੰ। ਹੂੰ।
ਇੱਧਰ ਆਪਾਂ ਦੋ ਕਿੱਲੇ ਲਾਏ ਆ।
ਹਾਂਜੀ।
ਪਿਛਲੀ ਵਾਰ ਆਪਾਂ ਸੰਤਾਲੀ ਸ਼ਾਖਾਂ ਗਈਆਂ ਸੀ।
ਅੱਛਾ ਜੀ।
ਆਹ ਹੁਣ ਤੁਹਾਡੇ ਸਾਹਮਣੇ ਆ, ਆ ਤੁਹਾਨੂੰ ਬਵੰਜਾ ਸ਼ਾਖਾਂ ਹੋਣਗੀਆਂ ਇਹਦੀਆਂ।
ਹਾਂਜੀ। ਇਹਦੀਆਂ ਬਵੰਜਾ ਸਾਖਾਂ, ਹਾਂ ਆਪਾਂ ਗਿਣੀਆਂ ਵੀ ਆ ਪਹਿਲਾਂ ਹਨਾ।
ਹਾਂਜੀ, ਇਹ ਬਵੰਜਾ ਸ਼ਾਖਾਂ ਹੋਣਗੀਆਂ ਜੀ।
ਇਹ ਲਗਭਗ ਵੀਰ ਜੀ ਉਰੇ ਲਿਆਇਓ, ਉਰੇ ਨੂੰ ਲਿਆਇਓ। ਇਹ ਜਾਣੀ ਇੱਕ ਇੱਕ ਦਾਣਾ ਹੈਗਾ।
ਹਾਂਜੀ।
ਆਹ ਦੇਖੋ, ਇਹ ਬਿੱਡਾਂ ਤੇ ਆ ਜੀ, ਇਹ ਇੱਕ ਇੱਕ ਦਾਣਾ ਜਿਹੜਾ ਹੈਗਾ ਇਹ ਲਾਇਆ ਹੋਇਆਗਾ।
ਆ ਆਖੋ
ਦੇਖੋ ਇਸ ਤਰ੍ਹਾਂ ਸਾਰੇ ਦੇ ਸਾਰੇ ਬੂਟੇ ਆ ਜਿਹੜੇ ਆਪਾਂ ਨੂੰ ਇਹ ਬਹੁਤ ਭਾਰੇ ਇੱਕ ਇੱਕ ਦਾਣੇ ਤੋਂ ਆ ਜਿਹੜੇ ਹੋਏ ਵੇ ਆ। ਇਹ ਸਾਰੀ ਬਿੱਡਾਂ ਤੇ ਆ ਕਣਕ, ਹੈ ਕਿ ਨਾ?
ਹਾਂਜੀ ਹਾਂਜੀ, ਬਿੱਡਾਂ ਤੇ, ਹਾਂਜੀ।
ਬਿੱਡਾਂ ਦੇ ਉੱਤੇ ਸਾਰੀ ਕਣਕ ਆ। ਤੇ ਜਿਹੜਾ ਪਿਛਲੀ ਵਾਰ ਕਿੰਨਾ ਝਾੜ ਰਿਹਾ ਸੀ ਤੁਹਾਡਾ?
ਪਿਛਲੀ ਵਾਰ ਆਪਣਾ ਸੱਠ ਕੁ ਮਣ ਦੇ ਨੇੜੇ ਰਿਹਾ ਜੀ।
ਕਿੰਨਾ ਸੀ ਜਗ੍ਹਾ ਪਿਛਲੀ ਵਾਰ?
ਕਿੱਲਾ ਜਿਹੜਾ ਲੈ- ਡੇਢ ਕਿੱਲੇ ਚ ਜਾਣੀ ਪਚਾਸੀ ਛਿਆਸੀ ਮਣ ਹੋ ਗਿਆ ਸੀ।
ਅੱਛਾ, ਪਿਛ ਯਾਨੀ ਸੱਠ ਕਮਾਨ ਕਿੱਲੇ ਦਾ।
ਹਾਂ ਹਾਂ, ਸੱਠ ਮਣ ਦੇ ਨੇੜੇ ਲੱਗ ਗਿਆ।
ਤੇ ਐਤਕੀ ਕਿੰਨੀ ਲਾਈ ਆ?
ਇਹ ਦੋ ਕਿੱਲੇ ਲਾਏ ਜੀ।
ਅੱਛਾ, ਤੇ ਤੁਸੀਂ ਜਿਹੜਾ ਪਿਛਲੀ ਵਾਰ ਆ ਉਹ ਸਾਰਾ ਬੀਜ ਆ ਕਿੰਨੇ ਚਿਰ ਚ ਵਿਕ ਗਿਆ ਜੀ ਤੁਹਾਡਾ?
ਉਹ ਤਾਂ ਜੀ ਦਸ ਪੰਦਰਾਂ ਦਿਨ ਚ ਵਿਕੇ ਮੇਰੇ।
ਅੱਛਾ, ਪਿਛਲੀ ਵਾਰ ਸਾਰੇ ਦਾ ਸਾਰਾ।
ਹਾਂ ਹਾਂਜੀ ਹਾਂਜੀ।
ਤੇ ਐਤਕੀ ਤੁਹਾਡੀ ਅੱਠ ਸੌ ਛੱਬੀ ਦੇ ਕਿੰਨੀ ਖੇਤੀ ਆ ਸਾਰੀ?
ਵੀਹ ਕਿੱਲੇ ਜੀ ਮੇਰੇ।
ਵੀਹ ਕਿੱਲੇ ਆ।
ਹਾਂਜੀ।
ਤੇ ਦੋ ਕਿੱਲੇ ਤੁਸੀਂ
ਹੱਥ ਨੇ ਲਾਏ, ਚੁੰਡੀਆਂ ਨਾਲ ਲਾਏ।
ਚੁੰਡੀਆਂ ਦੇ ਨਾਲ, ਫਗਵਾੜਾ ਗੁੱਡ ਗਰੋ ਦੇ ਨਾਲ।
ਹਾਂਜੀ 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 ਹਾਂਜੀ।
ਅੱਛਾ, ਤੇ ਹੁਣ ਤੁਹਾਨੂੰ ਜਿਹੜਾ ਹੈਗਾ ਜਿਹੜੀ ਦੂਜੀ ਕਣਕ ਵੀ ਲਾਈ ਹੋਈ ਆ ਜਿਹਦੇ ਚ, ਉਹਦੇ ਚ ਕਿੰਨਾ ਬੀਜ ਪਾਇਆ?
ਉਹਦੇ 'ਚ ਮੈਂ ਪੈਂਤੀ ਕਿਲੋ ਵੀ ਪਾਇਆ।
ਪੈਂਤੀ ਕਿਲੋ ਬੀਜ ਪਾਇਆ।
ਹਾਂ ਹਾਂਜੀ ਹਾਂਜੀ।
ਉਹ ਕਿਵੇਂ ਬੀਜੀ ਆ?
ਉਹ ਮੈਂ ਸੁਪਰ ਸੀਡਰ ਨਾਲ ਬੀਜੀ ਆ।
ਠੀਕ ਹੈ, ਇਹ ਚੁੰਡੀਆਂ ਦੇ ਨਾਲ ਬੱਤੀ ਹਜ਼ਾਰ, ਬੱਤੀ ਹਜ਼ਾਰ ਦਾਣਾ ਤੇ ਬਿੱਡਾਂ ਦੇ ਉੱਤੇ, ਬੈੱਡ ਦੇ ਦੋਨੇ ਪਾਸੇ ਆ।
ਹਾਂਜੀ। ਇਹ ਚੁੰਡੀਆਂ ਨਾਲ ਲਾਈ। ਹਾਂਜੀ, ਦਾਣਾ ਲਾ ਕੇ। ਹਾਂਜੀ, ਦੋਨੇ ਪਾਸੇ ਜੀ।
ਠੀਕ ਹੈ ਜੀ।
ਹਾਂਜੀ।
ਸੋ ਇਹ ਬੈੱਡ ਦੋਨੇ ਪਾਸੇ। ਤੇ ਤੁਹਾਨੂੰ ਉਹਦਾ ਤੇ ਇਹਦਾ ਕੀ ਫਰਕ ਲੱਗ ਰਿਹਾ ਇਸ ਵਾਰ?
ਉਹਦਾ ਨਾਲ ਇੱਕ ਤਾਂ ਛਿੱਟਾ ਨਰਵਾ ਜੀ ਇਹਦਾ, ਇੱਕ ਇਹਦੇ ਛਿੱਟੇ ਦੇ ਵਿੱਚ ਗੁੱਦਾ ਜ਼ਿਆਦੇ ਆ, ਆਟਾ ਜ਼ਿਆਦੇ ਆ।
ਅੱਛਾ ਜੀ। ਅੱਛਾ ਅੱਛਾ, ਉਹ ਉਹ ਜਿਹੜੀ ਆਪ ਠੀਕ ਹੈ ਜੀ।
ਜਿਹੜੀ ਸਿੱਧੀ ਸਿੱਧੀ ਬਿਜਾਈ ਬੀਜਦੇ ਆ, ਉਹਦੇ ਨਾਲੋਂ ਛਿੱਟਾ ਵੀ ਵੱਡਾ ਤੇ ਔਰ ਇਹਦੇ ਇਹਦੇ ਵਿੱਚ ਗੁੱਦਾ ਵੀ ਜ਼ਿਆਦੇ ਆ।
ਅੱਛਾ ਜੀ। ਅੱਛਾ ਜੀ।
ਇਹਦੀ ਰੋਟੀ ਵੀ ਬਹੁਤ ਸਵਾਦ ਲੱਗਦੀ ਆ।
ਠੀਕ ਹੈ।
ਪਿਛਲੀ ਵਾਰ ਮੈਂ ਬਣਾਇਆ ਸੀ ਥੋੜ੍ਹਾ ਜਿਹਾ ਮਣਕਾ ਆਟਾ ਰੱਖ ਲਿਆ ਘਰੇ, ਤੇ ਰੋਟੀ ਬਹੁਤ ਵਧੀਆ ਬਣਦੀ ਸੀ।
ਅੱਛਾ ਜੀ। ਅੱਛਾ, ਖਾਣ 'ਚ ਬਹੁਤ ਵਧੀਆ ਗਈ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ।
ਪਤਲੀ ਆ, ਪੋਲੀ ਰਹਿੰਦੀ ਆ ਸਾਰੀ ਦਿਹਾੜੀ।
ਅੱਛਾ, ਤੇ ਇੱਕ ਜਸਵਿੰਦਰ ਸਿੰਘ ਜੀ ਫਿਰ ਜਿਹੜਾ ਹੈਗਾ ਉਹਦਾ ਤੁਹਾਨੂੰ ਕੀ ਲੱਗ ਰਿਹਾ ਵੀ ਉਹਦੇ ਨਾਲ ਇਹਦਾ ਝਾੜ ਵੱਧ ਨਿਕਲੂ?
ਹਾਂਜੀ। ਹਾਂ, ਐਸਾ ਮੈਨੂੰ ਲੱਗਦਾ ਵੀ ਬਾਅਦ ਝਾੜ ਵੱਧ ਨਿਕਲੂ।
ਹਾਂਜੀ
ਇਹਦਾ ਛਿੱਟਾ ਦੇਖੋ ਕਿੰਨਾ ਨਰਵਾ ਹੈ।
ਹਾਂਜੀ।
ਉਹ ਛਿੱਟੇ ਨਾਲ ਨਰੋਆ ਕਣਕ ਉਹਦਾ ਵੀ ਝਾੜ ਚੰਗਾ ਰਹੂਗਾ ਜੀ, ਕੁਆਲਿਟੀ ਕਰਕੇ ਦੂਜੀਆਂ ਕਣਕਾਂ ਨਾਲੋਂ ਵਧੀਆ ਰਹੂਗਾ।
ਹਾਂ ਹੂੰ ਹਾਂ। ਤੇ ਇੱਥੋਂ ਜਿਹੜਾ ਹੈਗਾ ਇਹਦੇ ਵਿੱਚ ਬੀਜਣ ਦੇ ਨਾਲ ਜਿਵੇਂ ਉਹਨਾਂ ਨੇ ਦੱਸਿਆ ਹੋਇਆ ਸਾਰੇ ਪੰਜ ਤੱਤਾਂ ਦੀ ਪੂਰਤੀ ਹੁੰਦੀ ਆ, ਜਿਹੜਾ ਬੀਜ ਜਿਹੜਾ ਪਾਣੀ ਆ ਉਹ ਕਿੰਨੀ ਬਚਤ ਹੋਈ?
ਹਾਂਜੀ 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 ਬਹੁਤ ਬਚਤ ਹੋਈ, ਮੈਂ ਡੇਢ ਘੰਟੇ 'ਚ ਕਿੱਲਾ ਭਰ ਜਾਂਦਾ ਜੀ।
ਹਾਂਜੀ, ਡੇਢ ਕਿੱਲੇ ਚ, ਡੇਢ ਘੰਟੇ ਚ ਕਿੱਲਾ।
ਹਾਂ ਬਸ ਜੇ ਤਾਂ ਮੰਨ ਕੇ ਚੱਲੋ ਦੋ ਕਿੱਲੇ ਆ, ਤਿੰਨ ਘੰਟੇ ਲੱਗਦੇ।
ਹਾਂਜੀ ਹਾਂਜੀ। ਸੋ ਤੇ ਉਹਦੇ ਵਿੱਚ ਜਿਹੜਾ ਹੈਗਾ ਯੂਰੀਆ ਡੀਏਪੀ ਬਰਾਬਰ ਵਰਤਿਆ,
ਹਾਂ, ਇੱਥੇ ਮੈਂ ਬਰਾਬਰ ਵਰਤਿਆ, ਪਰ ਮੈਂ ਇੱਕ ਬੋਰਗੋ ਪਾਈ ਸੀ।
ਪਰ ਇੱਕ ਵਾਰ ਕੋਈ ਵਰਤੀ।
ਹਾਂਜੀ, ਬਸ ਮੈਂ ਕਿਹਾ ਦੇਖ ਲਈਏ, ਇਹਦਾ ਵੀ ਤਜਰਬਾ ਕਰ ਲਈਏ ਵੀ ਇਸ ਤੇ ਨਾਲ ਕਿੰਨੀ ਕੁ ਫਰਕ ਪੈਂਦਾ, ਕਿੰਨਾ ਫਰਕ ਪੈਂਦਾ।
ਐਤਕੀ ਕਾਹਤੋਂ ਨਹੀਂ ਦਿਲ ਵਗਿਆ? ਅੱਛਾ ਜੀ, ਝਾੜ ਦਾ ਕਿੰਨਾ ਫਰਕ ਪੈਂਦਾ, ਐਕਸਪੈਰੀਮੈਂਟ ਹੋ ਜਾਊਗਾ।
ਹਾਂਜੀ, ਗਾਂਹ ਨੂੰ ਫਿਰ ਆਪਾਂ ਘਟਾ ਦਿਆਂਗੇ।
ਠੀਕ ਹੈ ਜੀ। ਵੈਸੇ ਜੇ ਤੁਸੀਂ ਘਟਾਉਂਦੇ ਤਾਂ ਮੈਨੂੰ ਲੱਗਦਾ ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਸਹੀ।
ਹਾਂ ਹਾਂਜੀ ਹਾਂਜੀ
ਤੇ ਹੋਰ ਕਿਸਾਨ ਵੀ ਇਸ ਤਰੀਕੇ ਨਾਲ ਤਰੀਕੇ ਨਾਲ ਬੀਜੀ ਹੋਈ ਆ।
ਹਾਂਜੀ
ਤੇ ਜਿਹੜਾ ਹੈਗਾ ਝਾੜ ਦਾ ਫਰਕ ਪਊਗਾ, ਫੇਰ ਤੁਸੀਂ ਕਹਿੰਦੇ ਦਾ ਸਿੱਟਾ ਵਧੀਆ ਉਹਦੇ ਨਾਲੋਂ, ਤੇ ਬੀਜ ਦਾ ਕਿੰਨਾ ਫਰਕ ਪੈ ਗਿਆ ਇਹਦੇ 'ਚ?
ਹਾਂਜੀ ਹਾਂਜੀ ਬਹੁਤ ਫਰਕ ਪੈ ਗਿਆ ਜੀ।
ਕਿੰਨਾ ਬੀਜ ਪਿਆ?
ਇਹ ਤਾਂ ਡੇਢ ਕਿਲੋ ਪਿਆ ਮਹਾਂ ਜੀ,
ਡੇਢ ਕਿਲੋ, ਡੇਢ ਕਿਲੋ ਪਿਆਗਾ, ਉਧਰ ਪੈਂਤੀ ਕਿਲੋ ਪਿਆ।
ਉਧਰ ਪੈਂਤੀ ਕਿਲੋ।
ਯੂਰੀਆ ਡੀ ਬਰਾਬਰ ਆ। ਤੇ ਇਹਨੂੰ ਚ ਲਾਉਣ ਵਿੱਚ ਲੇਬਰ ਦੇ ਵਿੱਚ ਕੀ ਰਿਹਾ?
ਇਹਦੇ ਮੇਰੇ ਸੱਤ ਕੁ ਬੰਦੇ ਲੱਗੇ ਜੀ ਸਰ, ਦੋ ਕਿੱਲੇ।
ਦੋ ਕਿੱਲਿਆਂ 'ਚ, ਦੋ ਕਿੱਲਿਆਂ 'ਚ ਸੱਤ ਬੰਦੇ ਜੀ।
ਹਾਂਜੀ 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 ਸੱਤਾਂ ਬੰਦਿਆਂ ਨੇ ਲਾਤਾ।
ਠੀਕ ਹੈ ਜੀ, ਸੱਤ ਬੰਦੇ ਨੇ ਲਾਤਾ ਸੀਗਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਾਣੀ ਜੇ ਆਪਾਂ ਕਹਿ ਦਈਏ ਤੇ ਉਧਰ ਮਸ਼ੀਨ ਨਾਲ ਬੀਜਿਆ ਗਿਆ।
ਹਾਂਜੀ ਹਾਂਜੀ
ਠੀਕ ਹੈ। ਤੇ ਚਲੋ ਬਹੁਤ ਵਧੀਆ। ਸੋ ਵੀਰੋ ਇਹ ਐਤਕੀ ਫੇਰ ਰਾਉਕੇ ਕਲਾਂ ਲਾਈ ਹੋਈ ਆ। ਵੈਰਾਈਟੀ ਕਿਹੜੀ ਦੱਸੀ ਤੁਸੀਂ?
ਅੱਠ ਸੌ ਛੱਬੀ
ਅੱਠ ਸੌ ਛੱਬੀ ਇੱਥੇ ਲਾਈ ਹੋਈ ਆ। ਬਿੱਡਾਂ ਤੇ ਵੀ ਆ ਦੋ ਕਿੱਲੇ। ਪਿਛਲੀ ਵਾਰ ਸਾਰਾ ਬੀਜ ਆ ਜਿਹੜਾ ਇਹਨਾਂ ਦਾ ਬਹੁਤ ਜਲਦੀ ਵਿਕ ਗਿਆ, ਵੀਡੀਓ ਚੱਲੀ ਸੀ, ਦੇਖਿਆ ਸੀਗਾ। ਤੇ ਜਿਹੜਾ ਹੈਗਾ ਹੁਣ ਵੀ ਅਸੀਂ ਉਹ ਇੱਕ ਦਾਣੇ ਤੋਂ ਆ ਤੁਸੀਂ ਦੇਖ ਰਹੇ ਹੋ ਕਿ ਇਹ ਬਵੰਜਾ ਸਾਖਾਂ ਅਸੀਂ ਗਿਣੀਆਂ ਸੀਗੀਆਂ ਹੁਣ, ਤੇ ਜਿਹੜੀਆਂ ਹੋਈਆਂ ਨੇ ਇਸ ਤਰ੍ਹਾਂ ਹੀ ਇੱਕ ਬੂਝਾ ਨਹੀਂਗਾ, ਸਾਰੇ ਹੀ ਇਸ ਤਰ੍ਹਾਂ ਨੇ।
ਬਵੰਜਾ ਬਵੰਜਾ ਸ਼ਾਕਾਂ ਗਣੀਆਂ ਜੀ ਆਪਾਂ। ਹਾਂਜੀ,
ਜੇ ਸਾਰੇ ਦੇਖੋਗੇ ਤੁਸੀਂ ਇੱਕ ਇੱਕ ਦਾਣੇ ਤੋਂ ਇਹ ਹੋਈ ਹੋਈ ਆ। ਪਰ ਇਹਨੂੰ ਜਿਹੜਾ ਪਾਣੀ ਬਿੱਡਾਂ ਦੇ ਉੱਤੇ ਲਾਉਣ ਕਰਕੇ ਜਿਹੜੀ ਪ੍ਰੋਪਰ ਆ ਉਹ ਪੂਰੇ ਦਾ ਪੂਰਾ ਜਿਹੜਾ ਹੈਗਾ ਇਹਨੂੰ,
ਇੱਕ ਨੂੰ ਜੀ ਧੁੱਪ ਜ਼ਿਆਦਾ ਪੈਂਦੀ ਹੈ, ਉਹਦੇ ਨਾਲੋਂ ਜ਼ਿਆਦਾ ਧੁੱਪ ਪੈਂਦੀ ਹੈ, ਹਵਾ ਕਰਾਸ ਹੁੰਦੀ ਹੈ।
ਹਾਂਜੀ, ਉਹਦੇ ਨਾਲੋਂ ਹੂੰ ਹਵਾ ਡਿੱਗਦੀ ਨੀ ਗੀ, ਡਿੱਗਣ ਤੋਂ ਹੀ ਬਚਦੀ ਆ।
ਹਾਂਜੀ ਹਾਂਜੀ ਤਾਂ ਗਰੋਥ ਜ਼ਿਆਦਾ ਕਰਦੀ ਹੈ।
ਠੀਕ ਹੈ ਜੀ, ਗਰੋਥ ਜ਼ਿਆਦਾ ਕਰਦੀ ਆ, ਪਾਣੀ ਘੱਟ ਲੱਗਦਾ ਗਾ।
ਹਾਂਜੀ ਹਾਂਜੀ ਪਾਣੀ ਘੱਟ ਲੱਗ।
ਸੋ ਇਸ ਤਰ੍ਹਾਂ ਇਹ ਆਪਾਂ ਤਜਰਬੇ ਕਰ ਰਹੇ ਹਾਂ ਫਗਵਾੜਾ ਗੁੱਡ ਗਰੋ ਗਰੋਪਿੰਗ ਸੈੱਟ ਦੇ ਨਾਲ। ਬਤਾ ਭਾਈ ਅਵਤਾਰ ਸਿੰਘ ਜੀ ਫਗਵਾੜਾ, ਉਹਨਾਂ ਵੱਲੋਂ ਜਿਹੜੀ ਇਹ ਵਿਧੀ ਆ ਉਹਨਾਂ ਦੇ ਖੇਤ ਦੇ ਵਿੱਚ ਤਾਂ ਉਹ ਕਈ ਸਾਲਾਂ ਤੋਂ, ਪੱਚੀਆਂ ਸਾਲਾਂ ਤੋਂ ਜਿਹੜੀ ਇਸ ਤਕਨੀਕ ਦੇ ਨਾਲ ਖੇਤੀ ਕਰ ਰਹੇ ਆ। ਤੇ ਇੱਥੇ ਆਪਣੇ ਨਿਹਾਲ ਸਿੰਘ ਵਾਲੇ ਕੋਲੇ ਮੋਗਾ ਜ਼ਿਲ੍ਹੇ 'ਚ ਪਿੰਡ ਆ ਰਾਊਕੇ ਕਲਾਂ, ਜਸਵਿੰਦਰ ਸਿੰਘ, ਤੁਹਾਡਾ ਮੋਬਾਈਲ ਨੰਬਰ?
ਚੁਰਾਨਵੇਂ ਛੇ ਉਨਤਾਲੀ ਇਕਿਆਸੀ ਅਠਾਨਵੇਂ।
ਹਾਂਜੀ। ਸੋ ਇਹਨਾਂ ਦੇ ਨਾਲ ਤੁਸੀਂ ਇਸ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ, ਕੋਈ ਗੱਲਬਾਤ ਪੁੱਛਣੀ ਹੋਵੇ ਜਾਂ ਬੀਜ ਲੈਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਲਓਗੇ। ਤੇ ਇਸ ਜਿਹੜੇ ਹੈਗੀ ਆਪਾਂ ਸਾਰਾ ਕੁਛ ਇਹ ਦੇਖਿਆਗਾ ਕਿ ਕੀ ਫਰਕ ਆ ਉਹਦੇ ਨਾਲੋਂ, ਤੇ ਇਹ ਝਾੜ ਆ ਜਿਹੜਾ ਉਹ ਆਪਣੇ ਤੋਂ ਨਿਕਲੂਗਾ ਉਦੋਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।